ਖਾਸ ਤੌਰ ਤੇ ਔਰਤਾਂ ਦੇ ਲਈ ਇਹ ਜ਼ਰੂਰੀ ਗੱਲਾਂ ਜੋ ਔਰਤਾਂ ਜ਼ਰੂਰ ਸੁਣਨ। ਰਸੋਈ ਦੀਆਂ ਇਹ ਛੋਟੀਆਂ-ਛੋਟੀਆਂ ਗਲਤੀਆਂ ਜੋ ਘਰ ਵਿੱਚ ਭਾਰੀ ਗਰੀਬੀ ਲਿਆਉਂਦੀਆਂ ਹਨ। ਰਸੋਈ ਵਿੱਚ ਕਦੇ ਵੀ ਤਿੰਨ ਚਕਲੇ ਇਕੱਠੇ ਨਾ ਰੱਖੋ। ਗਲਤੀ ਨਾਲ ਵੀ ਟੁੱਟੇ ਭਾਂਡਿਆਂ ਦੀ ਵਰਤੋਂ ਨਾ ਕਰੋ। ਅਜਿਹਾ ਕਰਨ ਨਾਲ ਘਰ ਵਿੱਚ ਅਸ਼ਾਂਤੀ ਦਾ ਮਾਹੌਲ ਬਣ ਜਾਂਦਾ ਹੈ। ਹਲਦੀ ਨੂੰ ਨਮਕ ਦੇ ਕਰੀਬ ਨਾ ਰੱਖੋ। ਘਰ 'ਚ ਹਮੇਸ਼ਾ ਗੁੜ ਰੱਖੋ। ਗੁੜ ਘਰ 'ਚ, ਖਾਸ ਕਰਕੇ ਰਸੋਈ 'ਚ ਖੁਸ਼ਹਾਲੀ ਤੇ ਸ਼ਾਂਤੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਰਸੋਈ ਵਿੱਚ ਕਦੇ ਵੀ ਝਾੜੂ ਨਾ ਰੱਖੋ। ਭੋਜਨ ਕਦੇ ਵੀ ਉੱਤਰ ਦਿਸ਼ਾ ਵੱਲ ਮੂੰਹ ਕਰਕੇ ਨਹੀਂ ਖਾਣਾ ਚਾਹੀਦਾ। ਇਸ ਨਾਲ ਘਰ ਵਿੱਚ ਆਰਥਿਕ ਨੁਕਸਾਨ ਹੁੰਦਾ ਹੈ। ਰਸੋਈ 'ਚ ਗੈਸ ਤੇ ਖਾਲੀ ਜਾਂ ਤੇ ਜੂਠੇ ਬਰਤਨ ਨਹੀਂ ਰੱਖਣੇ ਚਾਹੀਦੇ। ਰਸੋਈ ਵਿੱਚ ਗੈਸ ਚੁੱਲ੍ਹੇ ਨੂੰ ਹਮੇਸ਼ਾ ਸਾਫ਼ ਰੱਖਣਾ ਚਾਹੀਦਾ ਹੈ। ਖਾਣਾ ਪਕਾਉਣ ਤੋਂ ਬਾਅਦ ਕੜਾਹੀ ਤੇ ਹੋਰ ਬਰਤਨ ਗੈਸ ਚੁੱਲ੍ਹੇ ਤੇ ਨਾ ਰੱਖੋ। ਘਰ ਵਿੱਚ।